ਜੀ, ਕੀ ਨਾਮ ਹੈ ਤੁਹਾਡਾ ਤੇ ਕਿੰਨੇ ਕਿਸਾਨਾਂ ਨੂੰ ਕੱਲ ਛੱਡਿਆ ਗਿਆ?
ਮੇਰਾ ਨਾਮ ਰਣਜੋਤ ਸਿੰਘ ਹੈ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਜ਼ਿਲ੍ਹਾ ਤਰਨਤਾਰਨ ਦਾ ਕੋਰ ਕਮੇਟੀ ਮੈਂਬਰ, ਤੇ ਕੱਲ ਜੀ ਪਟਿਆਲਾ ਜੇਲ੍ਹ ਤੋਂ 73 ਕਿਸਾਨ ਰਿਹਾ ਕੀਤੇ ਗਏ ਨੇ।
ਤੇ ਅੱਗੇ ਕੋਈ ਕਿਸਾਨ ਛੱਡੇ ਜਾਣ ਦੀ ਗੱਲ ਹੋਵੇ?
ਬਿਲਕੁਲ ਜੀ, ਇਸ ਤੇ ਕੱਲ ਗੱਲ ਤੇ ਚੱਲ ਰਹੀ ਸੀ, ਪਰ ਸਾਨੂੰ ਕੋਈ ਵੀ ਇਹਨਾਂ ਤੇ ਯਕੀਨ ਨਹੀਂ ਹੈਗਾ ਪ੍ਰਸ਼ਾਸਨ ਤੇ। ਜਿਹੜਾ ਪ੍ਰਸ਼ਾਸਨ ਮੀਟਿੰਗ ਕਰਨ ਗਿਆ ਨੂੰ ਉੱਥੋਂ ਚੁੱਕ ਸਕਦਾ ਏ, ਧਰੋਹ ਕਮਾ ਸਕਦਾ ਏ, ਦਗਾ ਕਮਾ ਸਕਦਾ ਏ, ਉਸ ਪ੍ਰਸ਼ਾਸਨ ਤੇ ਸਾਨੂੰ ਕੋਈ ਉਮੀਦ ਨਹੀਂ, ਸਾਨੂੰ ਉਸ ਸਰਕਾਰ ਤੋਂ ਕੋਈ ਉਮੀਦ ਨਹੀਂ। ਇਸ ਕਰਕੇ ਜਿੰਨਾ ਚਿਰ ਸਾਡੇ ਆਗੂ ਬਾਹਰ ਨਹੀਂ ਆ ਜਾਂਦੇ, ਅਸੀਂ ਕੁਝ ਨਹੀਂ ਦੱਸ ਸਕਦੇ।
ਤੇ ਤਕਰੀਬਨ ਤੁਹਾਨੂੰ ਕਦੋਂ ਪਤਾ ਲੱਗਿਆ ਕਿ ਤੁਹਾਨੂੰ ਰਿਹਾ ਕਰਨ ਜਾ ਰਹੇ ਨੇ, ਕਿ ਇੰਨੇ ਕਿਸਾਨਾਂ ਨੂੰ ਰਿਹਾ ਕਰ ਰਹੇ ਨੇ?
ਤਕਰੀਬਨ ਜੀ ਜਦੋਂ ਇੱਕ ਮਚਲਕਾ ਬਣ ਕੇ ਆਉਂਦਾ ਏ, ਜਦੋਂ ਇੱਕ ਉਹ ਪਰਚਾ ਬਣ ਕੇ ਆਉਂਦਾ ਏ, ਸਾਨੂੰ ਉਦੋਂ 8 ਵਜੇ ਤੋਂ ਬਾਅਦ ਹੀ ਪਤਾ ਲੱਗਾ ਕਿ ਕਿਸਾਨਾਂ ਨੂੰ ਰਿਹਾ ਕਰਨ ਲੱਗੇ ਨੇ।
ਤੇ ਅਗਲਾ ਕਿਸਾਨ ਦਾ ਜੱਥਾ ਕਦੋਂ ਰਿਹਾ ਕਰਿਆ ਜਾਏਗਾ, ਕੁਝ ਪਤਾ ਹੀ?
ਨਹੀਂ ਜੀ, ਉਹਦੇ ਬਾਰੇ ਕੋਈ ਹਜੇ ਇਨਫੋਰਮੇਸ਼ਨ ਨਹੀਂ ਹੈਗੀ, ਕਿਉਂਕਿ ਸਰਕਾਰ ਚਾਹੁੰਦੀ ਹੈ ਕਿ ਇਹ ਮੀਡੀਆ ਦੇ ਵਿੱਚ ਨਾ ਗੱਲ ਜਾਵੇ ਤੇ ਕਿਸਾਨਾਂ ਨੂੰ ਚੋਰਾਂ ਦੇ ਵਾਂਗ ਅੱਧੀ ਰਾਤ ਛੱਡ ਰਹੇ ਨੇ। ਜਿਸ ਤਰ੍ਹਾਂ ਰਾਤੀ ਅਸੀਂ ਜੇਲ੍ਹ ਦੇ ਵਿੱਚੋਂ ਤਕਰੀਬਨ ਕੋਈ 11 ਵਜੇ ਦੇ ਤਕਰੀਬਨ ਬਾਹਰ ਨਿਕਲੇ, 11, 11:30 ਵਜੇ, ਤੇ ਉਸ ਤੋਂ ਬਾਅਦ ਕੋਈ ਪ੍ਰਬੰਧ ਨਹੀਂ ਹੈਗਾ ਪ੍ਰਸ਼ਾਸਨ ਦਾ। ਹੁਣ 11 ਵਜੇ ਬਜ਼ੁਰਗਾਂ ਨੂੰ, ਮਾਤਾਵਾਂ ਨੂੰ, ਭੈਣਾਂ ਨੂੰ ਨਾਲ ਲੈ ਕੇ ਤੇ ਮੈਂ ਜਦੋਂ ਜਥੇ ਦੇ ਰੂਪ ਵਿੱਚ 73 ਬੰਦੇ ਬਾਹਰ ਲੈ ਕੇ ਨਿਕਲਿਆ ਤੇ ਮੇਰੇ ਕੋਲ ਕੋਈ ਸਾਧਨ ਨਹੀਂ ਸੀ ਹੈਗਾ।
ਤੇ ਸਰਵਨ ਸਿੰਘ ਪੰਧੇਰ ਜੀ ਦੇ ਬਾਰੇ ਦੱਸ ਦਿਓ, ਮਤਲਬ ਉਹਨਾਂ ਦੀ ਹਾਲਤ ਕਿਹੋ ਜਿਹੀ ਹੈ?
ਸਰਵਨ ਸਿੰਘ ਜੀ ਬਿਲਕੁਲ ਚੜ੍ਹਦੀ ਕਲਾ ਵਿੱਚ ਨੇ। ਉਹਨਾਂ ਵੱਲੋਂ ਇਹੀ ਮੈਸੇਜ ਸੀ, ਪਹਿਲਾਂ ਅਸੀਂ ਜਦੋਂ 73 ਬੰਦੇ ਰਿਹਾ ਕੀਤੇ ਗਏ ਤੇ ਅਸੀਂ ਸਾਰਿਆਂ ਨੇ ਇਹ ਮਤਾ ਪਾਸ ਕੀਤਾ ਕਿ ਜਿੰਨਾ ਚਿਰ ਸਾਡੇ ਆਗੂ ਨਹੀਂ ਛੱਡੇ ਜਾਂਦੇ, ਅਸੀਂ ਬਾਹਰ ਨਹੀਂ ਜਾਵਾਂਗੇ। ਫਿਰ ਪੰਧੇਰ ਸਾਹਿਬ ਜੀ ਨੇ ਸਾਰਿਆਂ ਦੀ ਮੀਟਿੰਗ ਲਾ ਕੇ ਸਮਝਾਇਆ ਕਿ ਕੋਈ ਗੱਲ ਨਹੀਂ, ਜਿਨ੍ਹਾਂ ਦੀ ਰਿਹਾਈ ਆ ਗਈ ਆ ਉਹ ਬਾਹਰ ਚੱਲੋ, ਅਸੀਂ ਵੀ ਤੁਹਾਡੇ ਮਗਰ ਆ ਜਾਵਾਂਗੇ।